ਫੋਟੋਆਂ ਨੂੰ ਥੋੜੀ ਯਾਰ ਸੁੱਟੀ ਦਾ, ਤੁਸੀਂ ਮਤਲਬ ਦੇਵਤਿਆਂ ਦੀਆਂ ਫੋਟੋਆਂ ਫੜੀਆਂ ਹੱਥ 'ਚ, ਇਹਨਾਂ ਦਾ ਨਰਾਦਰ ਕਰਨ ਡਿਆ ਜੇ। ਪਹਿਲਾਂ ਇਹਨਾਂ ਨੂੰ ਘਰਾਂ 'ਚ ਰੱਖਦੇ ਜੇ ਤੇ ਬਾਅਦ 'ਚ ਸੁੱਟ ਦਿੰਦੇ ਜੇ। ਕਿਹਦੀ ਆ ਫੋਟੋ, ਕਿਹਦੀ ਆ, ਦਿਖਾ ਉਰੇ। ਅੱਛਾ, ਮਤਲਬ ਤੁਸੀਂ ਆਹ ਚੰਗਾ ਕੰਮ, ਇਹ ਪੀਣ ਵਾਲਾ ਪਾਣੀ ਆ, ਇਹ ਲੋਕਾਂ ਦੇ ਕੰਮ ਆਉਂਦਾ ਵਾ, ਤੇ ਤੁਸੀਂ ਆ ਕੀ ਵੇਹਾ ਨਹਿਰ ਦਾ ਬਣਾਇਆ,
ਕਾਰ ਕਰਦਿਆ ਕਰੋ ਇਦਾਂ ਧੱਕੇ ਕਰਦੇ ਕਰੋ। ਆ ਨਹੀਂ, ਇੱਥੇ ਸਾਈਡ ਤੇ ਦਿੱਤਾ, ਇੱਧਰ ਪਾਣੀ ਪੂਣੀ ਪੀਣ ਵਾਲਾ ਨਾ।
ਸਾਈਡ ਤੇ ਰੱਖ ਦੋ, ਇਦਾਂ ਥੋੜੀ ਇਹ ਕਿਤੇ ਇਹਨਾਂ ਨੂੰ ਕੀ ਹੋਇਆ ਫੋਟੋ ਨੂੰ।
ਅੱਜ ਦੱਸਾਂ ਕੀ ਆ, ਨਾਲ ਜੇ ਲਾ ਕੇ ਨਾ ਕਿ।
ਇਹ ਆ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੇ ਵਿੱਚ ਜਦੋਂ ਅਸੀਂ ਐਂਟਰ ਹੁੰਨੇ ਗੋਲਡਨ ਗੇਟ ਤੋਂ, ਤਾਰਾਂ ਵਾਲਾ ਪੁਲ ਆ ਸਾਹਮਣੇ ਹੀ ਰੋਡ ਆ ਜੀ। ਆਹ ਵੇਖੋ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦੇ ਕੰਮ, ਇੰਨਾ ਵਹਿਮਾਂ ਭਰਮਾਂ 'ਚ ਲੋਕ ਫਸੇ ਆ ਸਾਡੇ। ਆ ਵੇਖੋ ਇਹਨਾਂ ਇੰਨੀ ਗੰਦਗੀ ਪਾਈ ਆ ਜੀ ਪਾਣੀ 'ਚ। ਇੱਧਰ ਇੰਨਾ ਵਧੀਆ ਸਰਕਾਰ ਨੇ ਬਣਾਇਆ ਵੇਖੋ ਲੋਕਾਂ ਦੇ ਘੁੰਮਣ ਦੇ ਲਈ, ਤੇ ਇੱਧਰ ਆ ਸਾਡੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦੇ ਕੰਮ ਵੇਖ ਲਓ। ਆ ਵੇਖੋ, ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਤੇ ਆ ਵੇਖ ਲਓ ਸਾਹਮਣੇ ਸੜਕ ਆ, ਇੰਨੀ ਗੰਦਗੀ ਤੇ ਇੰਨਾ ਅੰਧ ਵਿਸ਼ਵਾਸ, ਤੇ ਕੋਈ ਵੀ ਟੀਵੀ ਚੈਨਲ ਵਾਲਾ ਜਿਹੜਾ ਵਾ, ਕੀ ਗੱਲ ਉਹਨਾਂ ਨੂੰ ਦਿਖਦਾ ਨਹੀਂ? ਉੱਥੇ ਫਾਲਤੂ ਦੀਆਂ ਖਬਰਾਂ ਵਿਖਾਉਣ ਤੇ ਇੰਨਾ ਇੰਨਾ ਮੀਡੀਆ ਟਾਈਮ ਲਾਉਂਦਾ, ਤੇ ਇੱਥੇ ਇੱਕ ਵਾਰੀ ਵੀ ਆ ਕੇ ਕਿਤੇ ਉਹਨਾਂ ਨੇ ਗਰਾਊਂਡ ਲੈਵਲ ਤੇ ਵਿਖਾਇਆ ਨਹੀਂ ਵੀ ਕੀ ਕੁਛ ਹੋ ਰਿਹਾ। ਇਹ ਵੇਖੋ, ਇਹ ਇੰਨਾ ਬੁਰਾ ਹਾਲ ਆ ਜੀ ਸਾਰੇ ਇੱਥੇ। ਇਹ ਵੇਖੋ ਜੀ ਕਿੱਦਾਂ ਦੀਵੇ ਹੀ ਦੀਵੇ, ਇਹ ਕਿੰਨਾ ਦੀਵਾ ਸੁੱਟਿਆ ਲੋਕਾਂ ਨੇ, ਵੇਖੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਗੁਰੂ ਨਗਰੀ ਦੇ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਮੀਡੀਆ ਵਾਲਿਆਂ ਨੂੰ, ਕਿ ਭਾਈ ਇੱਥੇ ਵੀ ਆਓ, ਇਹ ਤਾਰਾਂ ਵਾਲਾ ਪੁਲ ਆ ਤੇ ਇੱਥੇ ਆ ਕੇ ਇੱਥੋਂ ਦਾ ਹਾਲਾਤ ਵਿਖਾਓ। ਇਹ ਤਾਰਾਂ ਵਾਲੇ ਪੁਲ ਦੀ ਜਿਹੜੀ ਨਹਿਰ ਆ ਨਾ, ਅੰਮ੍ਰਿਤਸਰ ਦੀ ਗੁਰੂ ਨਗਰੀ ਚੋਂ ਜਾਂਦੀ ਆ, ਇਹ ਤੁਹਾਨੂੰ ਹੱਥ ਜੋੜ ਕੇ ਤਰਲੇ ਪਾ ਰਹੀ ਆ ਵੀ ਮੇਰਾ ਕਸੂਰ ਕੀ ਆ। ਇਹਦਾ ਕਸੂਰ ਇਹ ਆ ਵੀ ਇਹ ਗੁਰੂ ਨਗਰੀ ਚੋਂ ਜਾ ਰਹੀ ਆ ਤੇ ਚੰਦ ਅੰਧ ਭਗਤਾਂ ਨੇ ਆ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਕਰਤਾ। ਇੰਨੇ ਦੀਵੇ, ਇੰਨੀਆਂ ਮੂਰਤੀਆਂ, ਇੰਨੀਆਂ ਫੋਟੋਆਂ ਮਤਲਬ ਸੁੱਟ ਕੇ ਇੰਨੀ ਕੁ ਗੰਦਗੀ ਪਾਈ ਆ ਵੀ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਇੱਥੇ ਧਿਆਨ ਦੇ ਰਿਹਾ। ਕੋਈ ਨਹਿਰੀ ਵਿਭਾਗ ਦਾ ਇੱਥੇ ਵਿਅਕਤੀ ਨਹੀਂ ਆ। ਕਮ ਸੇ ਕਮ ਇੱਥੇ ਆ ਕੇ ਧਿਆਨ ਤੇ ਦਿਓ। ਤੁਸੀਂ ਸਰਕਾਰ ਨੂੰ ਤੇ ਅਕਸਰ ਕੋਸਦੇ ਰਹਿੰਦੇ ਜੇ, ਸਰਕਾਰਾਂ ਦਾ ਤੇ ਕੰਮ ਜਿੰਨਾ ਕੁ ਹੁੰਦਾ ਉਹ ਅਖਬਾਰਾਂ 'ਚ ਕਰਦੀਆਂ ਵਾ, ਪਰ ਜ਼ਮੀਨੀ ਜਿਹੜੀ ਹਕੀਕਤ ਆ ਉਹ ਆ ਵੇਖੋ, ਇੱਥੇ ਇੰਨੀ ਗੰਦਗੀ, ਇੰਨੀ ਗੰਦਗੀ, ਕੋਈ ਹਿਸਾਬ ਹੀ ਨਹੀਂ। ਸੋ ਪਿਆਰੇ ਦੋਸਤੋ, ਸਾਡੇ ਸ਼ਹਿਰ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਆ, ਦੂਰੋਂ ਦੂਰੋਂ ਲੋਕੀ ਘੁੰਮਣ ਆਉਂਦੇ ਇੱਥੇ, ਤੇ ਜਦੋਂ ਆਹ ਚੀਜ਼ਾਂ ਵੇਂਹਦੇ ਆ ਨਾ, ਰੱਬ ਦੇ ਘਰ 'ਚ ਕਿਸੇ ਚੀਜ਼ ਦੀ ਘਾਟ ਨਹੀਂ ਆ, ਉੱਤੇ ਵਿਸ਼ਵਾਸ ਰੱਖੋ, ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੋਣਾ। ਜਦੋਂ ਤੁਸੀਂ ਪਾਣੀ 'ਚ ਗੰਦ ਪਾਉਂਦੇ ਜੇ, ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ, ਤੇ ਤੁਸੀਂ ਕਿਉਂ ਇਹਨੂੰ ਗੰਦਾ ਕਰਨ ਤੇ ਲੱਗੇ? ਕਈਆਂ ਜਗ੍ਹਾ ਤੇ ਕੰਮ ਆਉਂਦਾ ਵਾ। ਤੇ ਇਹ ਤੁਸੀਂ ਇਹ ਨਾ ਸੋਚਿਓ ਕਿ ਪਾਣੀ ਦੇ ਵਿੱਚ ਆਪਣੇ ਤੋਂ ਵਾਰ ਕੇ ਕੋਈ ਸੁੱਟ ਦੇ ਜੇ ਤਾਂ ਤੁਸੀਂ ਸੁਖੀ ਰਹੋਗੇ, ਤੁਸੀਂ ਸੁਖੀ ਨਹੀਂ ਰਹਿ ਸਕਦੇ। ਜਦੋਂ ਅਸੀਂ ਪਾਣੀ 'ਚ ਗੰਦ ਪਾਵਾਂਗੇ, ਮਹਾਰਾਜ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਸਾਡਾ ਪਿਤਾ ਵਾ, ਧਰਤੀ ਸਾਡੀ ਮਾਤਾ। ਪਾਣੀ 'ਚ ਅਸੀਂ ਗੰਦਗੀ ਪਾਈ ਜਾ ਰਹੇ ਹਾਂ, ਧਰਤੀ ਨੂੰ ਅਸੀਂ ਦੂਸ਼ਿਤ ਕਰੀ ਜਾ ਰਹੇ ਹਾਂ, ਵਾਤਾਵਰਨ ਨੂੰ ਅਸੀਂ ਦੂਸ਼ਿਤ ਕਰਤਾ, ਅੱਗ ਲਾ ਲਾ ਕੇ ਉਹ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਫੈਲਦੀਆਂ। ਫਿਰ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਅਸੀਂ ਆਪਣੇ ਘਰ ਨੂੰ ਸਾਫ਼ ਸੁਥਰਾ ਤੇ ਰੱਖਦੇ ਹਾਂ, ਪਰ ਜਿਹੜਾ ਸਾਡਾ ਨੇਚਰ ਆ, ਪਰਮਾਤਮਾ ਵੱਲੋਂ ਦਿੱਤੀ ਅਨਮੋਲ ਦਾਤ ਹੈ, ਉਹਦੇ ਵਿੱਚ ਅਸੀਂ ਗੰਦਗੀ ਪਾ ਰਹੇ ਹਾਂ ਤੇ ਇਹਦਾ ਜਿਹੜਾ ਵਾ ਬਹੁਤ ਵੱਡਾ ਪਾਪ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਅੰਨ੍ਹੇ ਭਗਤ ਨਾ ਬਣੋ, ਅੰਧ ਵਿਸ਼ਵਾਸ 'ਚ ਨਾ ਫਸੋ, ਨਾ ਗੰਦਗੀ ਪਾਓ, ਕਿਉਂਕਿ ਗੰਦਗੀ ਪਾਓਗੇ ਤੇ ਇਹਦੇ ਨਾਲ ਜਿਹੜੇ ਇੱਥੇ ਟੂਰਿਸਟ ਆਉਂਦੇ ਆ ਤੇ ਉਹਨਾਂ ਨੇ ਵੇਖ ਕੇ ਮਤਲਬ ਕੀ ਮਨ ਤੇ ਲੱਗਦਾ ਹੋਊਗਾ ਉਹਨਾਂ ਦੇ ਵੀ ਯਾਰ ਇੰਨੇ ਇੰਨੇ ਭਗਤ ਰਹਿੰਦੇ ਇੱਥੇ। ਗੁਰੂ ਪੀਰ ਪੈਗੰਬਰਾਂ ਦੀ ਧਰਤੀ ਆ, ਥੋੜ੍ਹੀ ਜਿਹੀ ਸ਼ਰਮ ਕਰੋ, ਹੱਥ ਜੋੜ ਕੇ ਬੇਨਤੀ ਕਰਦਾ। ਤੇ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ, ਭਾਈ ਤੁਸੀਂ ਵੱਡੇ ਵੱਡੀਆਂ ਉੱਥੇ ਜਾ ਕੇ ਲੋਕਾਂ ਦੀਆਂ ਐਵੇਂ ਫਜ਼ੂਲ ਦੀਆਂ ਖਬਰਾਂ ਬਣਾ ਕੇ ਛੋਟੀ ਨੂੰ ਵੱਡੀਆਂ ਵੱਡੀਆਂ ਵਿਖਾਉਂਦੇ ਰਹਿੰਦੇ ਜੇ, ਤੇ ਉਹ ਚੀਜ਼ ਦਿਖਾਓ ਜਿਹਦੇ ਨਾਲ ਕੋਈ ਸਿੱਖਿਆ ਮਿਲੇ। ਆਹ ਵਿਖਾਓ। ਡੀਸੀ ਸਾਹਿਬ ਤੁਸੀਂ ਵਿਜ਼ਿਟ ਕਰੋ ਇੱਥੇ ਆਣ ਕੇ ਦੇਖੋ ਵੀ ਤੁਹਾਡਾ ਪ੍ਰਸ਼ਾਸਨ ਜਿਹੜਾ ਉਹ ਕੀ ਕਰ ਰਿਹਾ। ਮੈਂ ਅੰਮ੍ਰਿਤਸਰ ਦੇ ਐਮਪੀ ਸਾਹਿਬ ਨੂੰ ਵੀ ਕਹੂੰਗਾ ਵੀ ਔਜਲਾ ਸਾਹਿਬ ਇੱਕ ਵਾਰੀ ਜ਼ਰੂਰ ਆਓ, ਕਿਉਂਕਿ ਤੁਸੀਂ ਤੇ ਅਕਸਰ ਗੁਰੂ ਨਗਰੀ ਦੀ ਗੱਲ ਕਰਦੇ ਜੇ, ਤੁਹਾਡੀ ਗੱਲ ਸੁਣਦੇ ਵੀ ਆ ਲੋਕੀ ਤੇ ਤੁਹਾਡੀ ਗੱਲ ਮੰਨਦੇ ਵੀ ਆ। ਤੁਸੀਂ ਇਸ ਨਗਰੀ ਨੂੰ ਸਮਰਪਿਤ ਕੀਤਾ ਆਪਣਾ ਜੀਵਨ, ਇੰਨਾ ਕੰਮ ਕੀਤਾ ਤੁਸੀਂ ਇਸ ਨਗਰੀ ਲਈ, ਤੇ ਇੱਥੇ ਵੀ ਇੱਕ ਵਾਰੀ ਜ਼ਰੂਰ ਆ ਕੇ ਤੇ ਲੋਕਾਂ ਨੂੰ ਜਾਗਰੂਕ ਕਰੋ ਤੇ ਬਾਹਰ ਕੁਛ ਉੱਥੇ ਹੋਰਡਿੰਗ ਵਗੈਰਾ ਲਗਾ ਕੇ ਕੋਈ ਬੰਦੇ ਇੱਕ ਦੋ ਲਾ ਕੇ ਤੇ ਉਹਨਾਂ ਨੂੰ ਦੱਸੋ, ਕਿਉਂਕਿ ਆਲਾ ਦੁਆਲਾ ਵੇਖੋ ਭਾਜੀ, ਇਹ ਦਿਖਾਇਓ, ਇਹ ਕਿੰਨਾ ਸੋਹਣਾ ਸਰਕਾਰ ਨੇ ਬਣਾਇਆ ਵਾ। ਇਹ ਸਾਰਾ ਸਰਕਾਰ ਦਾ ਕੰਮ ਆ। ਵੇਖੋ ਕਿੱਡਾ ਵਧੀਆ ਬਣਾਇਆ, ਇੱਥੇ ਬੈਠਣ ਲਈ ਲੋਕੀ ਆਉਂਦੇ ਆ ਤੇ ਆ ਪੁਰਾਣੇ ਰੁੱਖ ਆ। ਤੇ ਆ ਜਦੋਂ ਦੇਖਦੇ ਆ ਅਸੀਂ ਤੇ ਸਾਨੂੰ ਇੰਨਾ ਦੁੱਖ ਲੱਗਦਾ ਵਾ ਵੀ ਇੰਨੀ ਗੰਦਗੀ, ਇੰਨੇ ਦੀਵੇ, ਤੇ ਬੜਾ ਦੁੱਖ ਲੱਗਦਾ ਇਸ ਚੀਜ਼ ਦਾ। ਆ ਜੀਟੀ ਰੋਡ ਆ, ਹਰ ਬੰਦੇ ਦੀ ਇੱਥੇ ਨਿਗਾਹ ਪੈਂਦੀ ਆ। ਤੇ ਆਹ ਵੇਖੋ ਤੁਸੀਂ, ਅੰਧ ਵਿਸ਼ਵਾਸ ਦੀਆਂ ਸਾਰੀਆਂ ਹੀ ਹੱਦਾਂ ਪਾਰ ਕਰਤੀਆਂ ਸਾਡੇ ਲੋਕਾਂ ਨੇ। ਤੇ ਮੀਡੀਆ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਭਰਾਓ, ਆਹ ਚੀਜ਼ਾਂ ਵਿਖਾਇਆ ਕਰੋ, ਅਸੀਂ ਰੱਬ ਨੂੰ ਜਾਨ ਦੇਣੀ ਆ। ਚੰਗੀਆਂ ਚੀਜ਼ਾਂ ਦੀ ਬਹੁਤ ਸਮਾਜ ਨੂੰ ਲੋੜ ਆ। ਤੇ ਇੰਨੀਆਂ ਗੱਲਾਂ ਦੇ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹਾਂਜੀ ਭਾਜੀ, ਇਹ ਜਿਹੜਾ ਤੁਸੀਂ ਵੇਖ ਰਹੇ ਹੋ ਗੰਦਗੀ ਜਿਹੜੀ ਹੈ, ਇਹ ਮਤਲਬ ਕੀ ਸਹੀ ਕੰਮ ਹੈ ਇਹ ਜੋ ਲੋਕੀ ਕਰਦੇ ਪਏ ਆ?
ਨਹੀਂ ਮਹਾਰਾਜ, ਬਹੁਤ ਜ਼ਿਆਦਾ ਅ, ਗੁਰੂ ਨਗਰੀ ਵਿੱਚ ਨਰਕ ਪਾ ਰਹੇ ਆ ਲੋਕੀ, ਬ- ਅੰਧ ਵਿਸ਼ਵਾਸ ਹੈ।